Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ Barnala ਦੇ ਪੰਚਾਇਤੀ ਮੰਦਿਰ ਵਿੱਚ, ਜਿੱਥੇ 18 ਸਾਲ ਤੋਂ ਚਾਂਦੀ ਕਿਸੇ ਦੇ ਘਰ ਰੱਖੀ ਸੀ, 6.25 ਕਿਲੋ, ਜੋ ਕਿ ਅੱਜ ਠਾਕੁਰ ਸਾਹਿਬ ਮੰਦਿਰ ਪਹੁੰਚ ਗਈ ਹੈ। ਤੋਂ ਗੱਲ ਕਰਾਂਗੇ ਪ੍ਰਧਾਨ ਜੀ ਨਾਲ ਵੀ ਕੀ ਪੂਰਾ ਮਾਜਰਾ। ਸਰ, ਦੈਨਿਕ ਸਵੇਰਾ ਤੁਹਾਡਾ ਸਵਾਗਤ।
Thank you ਜੀ।
ਸਰ, ਜਿਹੜਾ ਇਹ ਪੂਰਾ ਮਾਜਰਾ ਕੀ ਹੈ ਸਰ?
ਇਹ ਮਾਜਰਾ ਇਹ ਹੈ ਜੀ, ਅੱਜ ਤੋਂ 18 ਤੋਂ 20 ਸਾਲ ਤਕਰੀਬਨ ਪਹਿਲਾਂ ਜੋ ਸਾਡੀ ਮੈਨੇਜਮੈਂਟ ਸੀ, ਮੰਦਿਰ ਕਮੇਟੀ ਸੀ ਜੋ ਵੀ, ਉਹਨਾਂ ਲਵੇ ਇਹ 6, 6.5 ਕਿਲੋ ਚਾਂਦੀ ਉਹਨਾਂ ਲਵੇ ਪਈ ਸੀ। ਲੇਕਿਨ ਜੋ ਉਦੋਂ ਬਾਅਦ ਮੈਨੇਜਮੈਂਟ ਆਈਆਂ, ਜੋ ਪ੍ਰਧਾਨ ਆਏ, ਉਹਨਾਂ ਦੀ ਠਾਕੁਰ ਜੀ ਨੇ ਡਿਊਟੀ ਨਹੀਂ ਲਾਈ ਵੀ ਉਹਨਾਂ ਤੋਂ ਵਾਪਸ ਲੈ ਸਕੀਏ। ਇੱਕ ਦੋ ਵਾਰੀ ਗੱਲ ਚੱਲੀ, ਉਹਨਾਂ ਨੇ ਕਿਹਾ ਵੀ ਸਾਡਾ ਖਰਚਾ ਹੋਇਆ ਹੋਇਆ ਮੰਦਿਰ ਤੇ, ਉਹ ਸਾਡਾ ਮੋੜ ਦਿਓ, ਚਾਂਦੀ ਅਸੀਂ ਤੁਹਾਡੀ ਵਾਪਸ ਕਰ ਦਿੰਦੇ। ਪਰ ਕਿਸੇ ਵੀ ਪ੍ਰਧਾਨ ਨੇ ਪੈਸਾ ਮੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਚਾਂਦੀ ਉਹਨਾਂ ਲਵੇ ਕਿਸੇ ਦੇ ਘਰੇ ਪਈ ਰਹੀ। ਹੁਣ ਮੈਨੂੰ ਠਾਕੁਰ ਜੀ ਨੇ ਹਿੰਮਤ ਦਿੱਤੀ, ਬਾਕੀ ਮੇਰੀ ਮੈਨੇਜਮੈਂਟ ਦਾ ਸਾਰੀ ਦਾ ਮੈਨੂੰ ਸਾਥ ਮਿਲਿਆ। ਜਿੰਨੇ ਉਹਨਾਂ ਦੇ ਪੈਸੇ ਸੀਗੇ ਜੀ, 2,86,000 ਰੁਪਇਆ ਉਹਦਾ ਮੰਦਿਰ ਕੰਨੀ ਚੱਲਦਾ ਸੀ ਜੀ। ਅਸੀਂ ਉਹਨਾਂ ਨੂੰ 2,80,000 ਰੁਪਇਆ ਉਹਨਾਂ ਦਾ ਵਾਪਸ ਕਰਕੇ ਜੀ, ਉਹਨਾਂ ਨੂੰ ਚਾਂਦੀ ਵਾਸਤੇ ਇਹ ਨਹੀਂ ਕਹਿ ਕੇ ਆਏ ਵੀ ਸਾਨੂੰ ਦਿਓ। ਉਹਨਾਂ ਨੂੰ ਕਿਹਾ, ਜਿੱਦੇ ਵੀ ਤੁਹਾਡਾ ਜੀ ਕਰੇ ਠਾਕੁਰ ਦੁਆਰੇ 'ਚ ਧਰਿਓ, ਅਸੀਂ ਚਾਂਦੀ ਨੂੰ ਹੱਥ ਨਹੀਂ ਲਾਉਣਾ। ਅਸੀਂ ਤੁਹਾਥੋਂ ਲੈਣ ਨਹੀਂ ਆਏ ਚਾਂਦੀ, ਅਸੀਂ ਤਾਂ ਸਿਰਫ ਮੰਦਿਰ ਦੇ ਨਾਂ ਨੂੰ ਪੈਸੇ ਲੈਣੇ ਆ। ਅਸੀਂ ਸਿਰਫ ਐਜ ਏ ਪ੍ਰਧਾਨ ਹੋਣ ਉਹਨਾਂ ਦੇ 2,86,000 ਰੁਪਏ ਸਾਡੀ ਸਾਰੀ ਮੈਨੇਜਮੈਂਟ ਨਾਲ ਲਿਜਾ ਕੇ ਜੀ ਉਹਨਾਂ ਦਾ ਮੋੜ ਕੇ ਆਏ।
ਪ੍ਰਧਾਨ ਜੀ, ਜਿਹੜੀ ਇਹ ਪੂਰੀ ਚਾਂਦੀ ਛੜਾਈ ਗਈ ਹੈ ਮੰਦਿਰ ਕੰਨੀ, ਇਹਦੀ ਕੀਮਤ ਕਿੰਨੀ ਹੈ?
ਇਹਦੀ ਕੀਮਤ ਅੱਜ ਦੇ ਹਿਸਾਬ ਨਾਲ ਲਾਈਏ ਤਾਂ 12 ਲੱਖ ਰੁਪਇਆ ਘੱਟੋ ਘੱਟ ਹੈ ਜੀ। 6.5 ਕਿਲੋ ਚਾਂਦੀ ਹੈ ਜੀ, 1,80,000 ਰੁਪਏ ਦਾ ਅੱਜ ਦਾ ਭਾਅ ਹੈ ਜੀ, ਤਾਂ ਤਕਰੀਬਨ 12 ਲੱਖ ਦੇ ਲਵੇ ਲਾਉਣੇ ਹੋ ਜੂਗੀ ਜੀ।
18 ਸਾਲ ਦਾ ਮਸਲਾ ਉਲਝਿਆ ਹੋਇਆ, ਸਭ ਤੋਂ ਪਹਿਲਾਂ ਹੀ ਪ੍ਰਧਾਨ ਆਏ ਜੀ, ਇਹੋ ਜਿਹੀ ਕਿਵੇਂ ਵੀ ਤੁਹਾਡੇ ਵੇਲੇ ਇਹ ਕੰਮ ਹੋਇਆ ਜੀ?
ਇਹ ਠਾਕੁਰ ਜੀ ਦੀ ਮਰਜ਼ੀ ਸੀ ਜੀ, ਉਹਨਾਂ ਨੇ ਇਹ ਮੈਨੂੰ ਸ਼ੇਅ ਦੇਣਾ ਸੀਗਾ ਤਾਂ ਮੇਰਾ ਮਾਣ ਵਧਾਉਣਾ ਸੀਗਾ ਸ਼ਹਿਰ ਦੇ ਵਿੱਚ।
ਇੱਕ ਕਹਾਵਤ ਹੋਰ ਵੀ ਹੈ ਜੇ, ਰਾਜਾ ਚੰਗਾ ਤਾਂ ਪਰਜਾ ਖੁਸ਼ਹਾਲ।
ਇਹ ਰਾਜਾ ਚੰਗਾ ਵਾਲੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਮੈਂ ਤਾਂ ਹੀ ਚੰਗਾ ਬਣ ਸਕਦਾ ਜੇ ਮੈਂ ਕੋਈ ਚੰਗਾ ਕੰਮ ਕਰੂੰਗਾ ਜੀ। ਜੇ ਮੇਰੀ ਮੈਨੇਜਮੈਂਟ ਮੇਰੇ ਨਾਲ ਹੈ ਤਾਂ ਮੈਂ ਸਾਰੇ ਕੰਮ ਚੰਗੇ ਕਰੂੰਗਾ। ਇਸ ਤੋਂ ਬਾਅਦ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਹੋਰ ਚੰਗਾ ਕੰਮ ਕਰਕੇ ਦਿਖਾਊਂਗਾ, ਜਿਹੜਾ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੇਗਾ।
ਠੀਕ। ਇਹ ਨੇ ਸਾਡੇ ਨਾਲ ਮੱਖਣ ਸ਼ਰਮਾ ਜੀ, ਜਿਹੜੇ ਚੇਅਰਮੈਨ ਨੇ, ਐਕਸ ਚੇਅਰਮੈਨ, ਜੋ ਗੱਲ ਕਰਾਂਗੇ। ਸਰ, ਇਹ ਪੂਰਾ ਜਿਹੜਾ ਮਾਜਰਾ ਸਰ?
ਇਹ ਨਾ ਜੀ, ਜਿਹੜੀ 2003 ਦੇ ਵਿੱਚ ਐਸਡੀ ਸਭਾ ਤੇ ਮਹਾਵੀਰ ਦਲ ਦਾ ਝਗੜਾ ਹੋਇਆ ਸੀ, ਉਹ ਝਗੜੇ ਦੀ ਲੜਾਈ ਕਾਰਨ ਇਹ ਚਾਂਦੀ ਜਿਹੜੀ ਪੁਰਾਣੀ ਮੈਨੇਜਮੈਂਟ ਸੀ ਉਹਨਾਂ ਕੋਲ ਸੀ, ਉਹਨਾਂ ਦਾ ਕੋਈ ਮੰਦਰ ਨਾਲ ਹਿਸਾਬ ਕਿਤਾਬ ਸੀ, ਉਹ ਗੱਲ ਨਹੀਂ ਬਣੀ ਕਿਸੇ ਦਿਨਾਂ ਦੀ। ਪਰ ਜਿਹੜੀ ਇਹ ਹੁਣ ਮੈਨੇਜਮੈਂਟ ਸੁਭਾਸ਼ ਜੀ ਬਾਲਾ ਜੀ ਵਾਲੇ ਆਏ ਨੇ, ਇਹਨਾਂ ਨੇ ਮਿਹਨਤ ਕੀਤੀ, ਸੱਚੇ ਭਾਵਨਾ ਨਾਲ ਮਿਹਨਤ ਕੀਤੀ ਵੀ ਇਹਨੂੰ ਮੈਂ ਵਾਪਸ ਮੈਂ ਵੀ ਪਿਛਲੇ ਹਫ਼ਤੇ ਇਹਨੂੰ ਕਹਿ ਗਿਆ ਸੀ, ਮੈਂ ਕਿਹਾ ਯਾਰ ਇਹ ਜਿਹੜੇ ਆਪਣੇ ਦੇਵੀ ਦੇਵਤਿਆਂ ਦੇ ਬਰਤਨ ਨੇ ਜਾਂ ਹੋਰ ਨੇ, ਆਪਾਂ ਇੱਥੇ ਲੈ ਕੇ ਆਈਏ। ਤਾਂ ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕੰਮ ਕੀਤਾ। ਪਹਿਲਾਂ ਮੈਨੇਜਮੈਂਟ ਆਈ, ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ ਵੀ ਜਿਹੜਾ ਸਮਾਨ ਮੰਦਰ ਦਾ ਪਿਆ, ਉਹਦੀ ਇਹ ਘਰੇ ਪਿਆ ਨਹੀਂ ਫਲਦਾ।
ਆਪਾਂ ਨੂੰ ਸੱਚੇ ਮਨੋਂ ਇੱਥੇ ਜਦੋਂ ਆਪਾਂ ਇੰਨੀ ਸੇਵਾ ਕੀਤੀ ਹੋਵੇ, ਇੱਥੇ ਉਵੇਂ ਹੀ ਕਰਨਾ ਚਾਹੀਦਾ।
2,86,000 ਦੇਣ ਤੋਂ ਬਾਅਦ ਉਹਨਾਂ ਨੇ ਡੋਨੇਟ ਵੀ ਕੀਤਾ ਪੈਸਾ ਉਹਦੇ ਵਿੱਚੋਂ, ਉਹਦੇ ਬਾਰੇ ਕੀ ਕਹਿਣਾ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੀ ਕੋਈ ਮਾੜੀ ਮਨਸਾ ਨਹੀਂ ਸੀ।
ਜੀ।
ਇਹ ਤਾਂ ਇੱਕ ਸਿਰਫ ਪੁਰਾਣੀ ਐਸਡੀ ਸਭਾ ਤੇ ਮਹਾਵੀਰ ਦਲ ਦੀ ਈਗੋ ਦੀ ਲੜਾਈ ਸੀ। ਕੋਈ ਮੇਰਾ ਖਿਆਲ ਬਰਨਾਲੇ ਦੇ ਵਿੱਚ ਜਿਹੜਾ ਰੱਬ ਨੂੰ ਮੰਨਣ ਵਾਲਾ, ਉਹ ਦੇਵੀ ਦੇਵਤਿਆਂ ਦੇ ਵਸਤਰ ਘਰੇ ਨਹੀਂ ਰੱਖਦਾ।
ਠੀਕ ਹੈ ਸਰ।
ਕਿਉਂਕਿ ਇੱਕ ਮਨ ਤੇ ਬਹੁਤ ਬੋਝ ਰਹਿੰਦਾ। ਇਹ ਧਾਰਮਿਕ ਖਿਆਲਾਂ ਦੀ ਧਰਤੀ ਹੈ Barnala, ਬਹੁਤ ਹੁੰਦੇ ਨੇ, ਇਦਾਂ ਦੀ ਕੋਈ ਗੱਲ ਨਹੀਂ ਸੀ। ਚਲੋ ਅੱਜ ਤੋਂ 18-20 ਸਾਲ ਬਾਅਦ ਇਹ ਮਿਲੀ ਆ, ਕਿਉਂਕਿ ਮੈਂ ਇਹ ਐਪੀਸੋਡ ਦੇ ਵਿੱਚ ਰਿਹਾ, ਦੇਖਿਆ, ਅਸੀਂ ਕੰਪਰੋਮਾਈਜ਼ ਕਰਾਇਆ। ਪਰ ਮੈਂ ਇੱਕ ਗੱਲ ਇੱਥੇ ਦੱਸਣੀ ਚਾਹੁੰਦਾ ਵੀ ਜਿਹੜੇ ਉਹ ਲੜਾਈ ਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਕਿਵੇਂ ਨਾ ਕਿਵੇਂ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਚਲੋ ਅੱਗੇ ਪਿਛਲੀ ਗੱਲ 'ਚ ਨਹੀਂ ਜਾਣਾ ਚਾਹੁੰਦਾ। ਜਿਹਨੇ ਇਹ ਮੰਦਿਰ, ਏਡੀ ਕੁ ਧਾਰਮਿਕ ਸਥਾਨ ਹੈ, ਜਿਹਨੇ ਪੰਗਾ ਲਿਆ, ਉਹਦਾ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਹੋਇਆ। ਕਿਉਂਕਿ 1973 'ਚ ਮੈਂ ਇੱਥੇ ਆਏ ਸੀ, ਉਹ ਦਫ਼ਤਰ ਆ, ਉੱਥੇ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ। ਅਸੀਂ ਉਦੋਂ ਤੋਂ ਇੱਥੇ ਜੁੜੇ ਹੋਏ ਹਾਂ।
ਇਹ ਕਿੰਨੇ ਕਿੰਨੇ ਸਾਲ ਪੁਰਾਣਾ ਮੰਦਿਰ ਹੈ ਜੀ?
ਇਹ ਮੇਰੇ ਖਿਆਲ 120-25 ਸਾਲ ਪੁਰਾਣਾ ਮੰਦਿਰ ਹੈ।
ਇਹਦਾ ਕੀ ਇਤਿਹਾਸ ਹੈ ਸਰ?
ਇਤਿਹਾਸ ਇੱਥੇ ਬਸ ਪੰਚਾਇਤ ਜਗ੍ਹਾ ਹੈ, ਰੱਬ ਨੂੰ ਮੰਨਣ ਵਾਲੀ ਜਗ੍ਹਾ ਹੈ, ਵਧੀਆ ਜਗ੍ਹਾ ਹੈ।
ਆਸਥਾ ਦੀ ਪ੍ਰਤੀਕ ਹੈ ਜੀ।
ਆਸਥਾ ਦੇ ਪ੍ਰਤੀਕ ਆ, ਜਿੰਨੀ ਕਦੋਂ ਨਹੀਂ।
ਵਧਾਈ ਦੇ ਪਾਤਰ ਨੇ ਪ੍ਰਧਾਨ ਜੀ।
ਇੱਥੇ ਜਿਹੜੀ ਤੁਸੀਂ ਆਪਦੀ ਮੰਨਤਾ ਸੱਚੇ ਮਨੋਂ ਮੰਨ ਕੇ ਜਾਂਦੇ ਹੋ, ਉਹ ਪੂਰੀ ਹੁੰਦੀ ਆ। ਇਹ ਮੈਂ ਦੁਬਾਰਾ ਫਿਰ ਨਵੀਂ ਮੈਨੇਜਮੈਂਟ ਨੂੰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮਿਹਨਤ ਕੀਤੀ। ਮੈਂ ਇਹ ਉਮੀਦ ਕਰੂੰਗਾ ਅੱਗੇ ਨੂੰ ਇਹ ਮਿਹਨਤ ਕਰਦੇ ਰਹਿਣਗੇ ਵੀ ਇਹ ਮੰਦਿਰ ਸਾਡਾ ਇੱਕ ਧਾਮ ਬਣਦੇ ਜਾਵੇ।
ਤੁਹਾਡੇ ਨਾਲ ਦੈਨਿਕ ਸਵੇਰਾ ਤੋਂ ਮਹਿਮੂਦ ਮਨਸੂਰੀ, Barnala.
ਹਾਂ ਜੀ, ਵਧੀਆ, ਵਧੀਆ, ਵਧੀਆ।
ਦੇਖ ਰਹੇ ਹੋ ਦੈਨਿਕ ਸਵੇਰਾ ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ ਅਸੀਂ ਖੜੇ ਹਾਂ Barnala ਦੇ ਪੰਚਾਇਤੀ ਮੰਦਿਰ ਵਿੱਚ, ਜਿੱਥੇ 18 ਸਾਲ ਤੋਂ ਚਾਂਦੀ ਕਿਸੇ ਦੇ ਘਰ ਰੱਖੀ ਸੀ, 6.25 ਕਿਲੋ, ਜੋ ਕਿ ਅੱਜ ਠਾਕੁਰ ਸਾਹਿਬ ਮੰਦਿਰ ਪਹੁੰਚ ਗਈ ਹੈ। ਤੋਂ ਗੱਲ ਕਰਾਂਗੇ ਪ੍ਰਧਾਨ ਜੀ ਨਾਲ ਵੀ ਕੀ ਪੂਰਾ ਮਾਜਰਾ। ਸਰ, ਦੈਨਿਕ ਸਵੇਰਾ ਤੁਹਾਡਾ ਸਵਾਗਤ।
Thank you ਜੀ।
ਸਰ, ਜਿਹੜਾ ਇਹ ਪੂਰਾ ਮਾਜਰਾ ਕੀ ਹੈ ਸਰ?
ਇਹ ਮਾਜਰਾ ਇਹ ਹੈ ਜੀ, ਅੱਜ ਤੋਂ 18 ਤੋਂ 20 ਸਾਲ ਤਕਰੀਬਨ ਪਹਿਲਾਂ ਜੋ ਸਾਡੀ ਮੈਨੇਜਮੈਂਟ ਸੀ, ਮੰਦਿਰ ਕਮੇਟੀ ਸੀ ਜੋ ਵੀ, ਉਹਨਾਂ ਲਵੇ ਇਹ 6, 6.5 ਕਿਲੋ ਚਾਂਦੀ ਉਹਨਾਂ ਲਵੇ ਪਈ ਸੀ। ਲੇਕਿਨ ਜੋ ਉਦੋਂ ਬਾਅਦ ਮੈਨੇਜਮੈਂਟ ਆਈਆਂ, ਜੋ ਪ੍ਰਧਾਨ ਆਏ, ਉਹਨਾਂ ਦੀ ਠਾਕੁਰ ਜੀ ਨੇ ਡਿਊਟੀ ਨਹੀਂ ਲਾਈ ਵੀ ਉਹਨਾਂ ਤੋਂ ਵਾਪਸ ਲੈ ਸਕੀਏ। ਇੱਕ ਦੋ ਵਾਰੀ ਗੱਲ ਚੱਲੀ, ਉਹਨਾਂ ਨੇ ਕਿਹਾ ਵੀ ਸਾਡਾ ਖਰਚਾ ਹੋਇਆ ਹੋਇਆ ਮੰਦਿਰ ਤੇ, ਉਹ ਸਾਡਾ ਮੋੜ ਦਿਓ, ਚਾਂਦੀ ਅਸੀਂ ਤੁਹਾਡੀ ਵਾਪਸ ਕਰ ਦਿੰਦੇ। ਪਰ ਕਿਸੇ ਵੀ ਪ੍ਰਧਾਨ ਨੇ ਪੈਸਾ ਮੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਚਾਂਦੀ ਉਹਨਾਂ ਲਵੇ ਕਿਸੇ ਦੇ ਘਰੇ ਪਈ ਰਹੀ। ਹੁਣ ਮੈਨੂੰ ਠਾਕੁਰ ਜੀ ਨੇ ਹਿੰਮਤ ਦਿੱਤੀ, ਬਾਕੀ ਮੇਰੀ ਮੈਨੇਜਮੈਂਟ ਦਾ ਸਾਰੀ ਦਾ ਮੈਨੂੰ ਸਾਥ ਮਿਲਿਆ। ਜਿੰਨੇ ਉਹਨਾਂ ਦੇ ਪੈਸੇ ਸੀਗੇ ਜੀ, 2,86,000 ਰੁਪਇਆ ਉਹਦਾ ਮੰਦਿਰ ਕੰਨੀ ਚੱਲਦਾ ਸੀ ਜੀ। ਅਸੀਂ ਉਹਨਾਂ ਨੂੰ 2,80,000 ਰੁਪਇਆ ਉਹਨਾਂ ਦਾ ਵਾਪਸ ਕਰਕੇ ਜੀ, ਉਹਨਾਂ ਨੂੰ ਚਾਂਦੀ ਵਾਸਤੇ ਇਹ ਨਹੀਂ ਕਹਿ ਕੇ ਆਏ ਵੀ ਸਾਨੂੰ ਦਿਓ। ਉਹਨਾਂ ਨੂੰ ਕਿਹਾ ਜਿੱਦੇ ਵੀ ਤੁਹਾਡਾ ਜੀ ਕਰੇ ਠਾਕੁਰ ਦੁਆਰੇ 'ਚ ਧਰਿਓ, ਅਸੀਂ ਚਾਂਦੀ ਨੂੰ ਹੱਥ ਨਹੀਂ ਲਾਉਣਾ, ਅਸੀਂ ਤੁਹਾਥੋਂ ਲੈਣ ਨਹੀਂ ਆਏ ਚਾਂਦੀ, ਅਸੀਂ ਤਾਂ ਸਿਰਫ ਮੰਦਿਰ ਦੇ ਨਾਂ ਨੂੰ ਪੈਸੇ ਲੈਣੇ ਆ। ਅਸੀਂ ਸਿਰਫ ਐਜ ਏ ਪ੍ਰਧਾਨ ਹੋਣ ਉਹਨਾਂ ਦੇ 2,86,000 ਰੁਪਏ ਸਾਡੀ ਸਾਰੀ ਮੈਨੇਜਮੈਂਟ ਨਾਲ ਲਿਜਾ ਕੇ ਜੀ ਉਹਨਾਂ ਦਾ ਮੋੜ ਕੇ ਆਏ।
ਪ੍ਰਧਾਨ ਜੀ, ਜਿਹੜੀ ਇਹ ਪੂਰੀ ਚਾਂਦੀ ਛੜਾਈ ਗਈ ਹੈ ਮੰਦਰ ਕੰਨੀ, ਇਹਦੀ ਕੀਮਤ ਕਿੰਨੀ ਹੈ?
ਇਹਦੀ ਕੀਮਤ ਅੱਜ ਦੇ ਹਿਸਾਬ ਨਾਲ ਲਾਈਏ ਤਾਂ 12 ਲੱਖ ਰੁਪਇਆ ਘੱਟੋ ਘੱਟ ਹੈ ਜੀ। 6.5 ਕਿਲੋ ਚਾਂਦੀ ਹੈ ਜੀ, 1,80,000 ਰੁਪਏ ਦਾ ਅੱਜ ਦਾ ਭਾਅ ਹੈ ਜੀ, ਤਾਂ ਤਕਰੀਬਨ 12 ਲੱਖ ਦੇ ਲਵੇ ਲਾਉਣੇ ਹੋ ਜੂਗੀ ਜੀ।
18 ਸਾਲ ਦਾ ਮਸਲਾ ਉਲਝਿਆ ਹੋਇਆ, ਸਭ ਤੋਂ ਪਹਿਲਾਂ ਹੀ ਪ੍ਰਧਾਨ ਆਏ ਜੀ, ਇਹੋ ਜਿਹੀ ਕਿਵੇਂ ਵੀ ਤੁਹਾਡੇ ਵੇਲੇ ਇਹ ਕੰਮ ਹੋਇਆ ਜੀ?
ਇਹ ਠਾਕੁਰ ਜੀ ਦੀ ਮਰਜ਼ੀ ਸੀ ਜੀ, ਉਹਨਾਂ ਨੇ ਇਹ ਮੈਨੂੰ ਸ਼ੇਅ ਦੇਣਾ ਸੀਗਾ ਤਾਂ ਮੇਰਾ ਮਾਣ ਵਧਾਉਣਾ ਸੀਗਾ ਸ਼ਹਿਰ ਦੇ ਵਿੱਚ।
ਇੱਕ ਕਹਾਵਤ ਹੋਰ ਵੀ ਹੈ ਜੇ ਰਾਜਾ ਚੰਗਾ ਤਾਂ ਪਰਜਾ ਖੁਸ਼ਹਾਲ।
ਇਹ ਰਾਜਾ ਚੰਗਾ ਵਾਲੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਮੈਂ ਤਾਂ ਹੀ ਚੰਗਾ ਬਣ ਸਕਦਾ ਜੇ ਮੈਂ ਕੋਈ ਚੰਗਾ ਕੰਮ ਕਰੂੰਗਾ ਜੀ। ਜੇ ਮੇਰੀ ਮੈਨੇਜਮੈਂਟ ਮੇਰੇ ਨਾਲ ਹੈ ਤਾਂ ਮੈਂ ਸਾਰੇ ਕੰਮ ਚੰਗੇ ਕਰੂੰਗਾ। ਇਸ ਤੋਂ ਬਾਅਦ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਹੋਰ ਚੰਗਾ ਕੰਮ ਕਰਕੇ ਦਿਖਾਊਂਗਾ, ਜਿਹੜਾ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੇਗਾ।
ਠੀਕ। ਇਹਨੇ ਸਾਡੇ ਨਾਲ ਮੱਖਣ ਸ਼ਰਮਾ ਜੀ, ਜਿਹੜੇ ਚੇਅਰਮੈਨ ਨੇ, ਐਕਸ ਚੇਅਰਮੈਨ, ਜੋ ਗੱਲ ਕਰਾਂਗੇ। ਸਰ, ਇਹ ਪੂਰਾ ਜਿਹੜਾ ਮਾਜਰਾ ਸਰ?
ਇਹ ਨਾ ਜੀ, ਜਿਹੜੀ 2003 ਦੇ ਵਿੱਚ ਐਸਡੀ ਸਭਾ ਤੇ ਮਹਾਵੀਰ ਦਲ ਦਾ ਝਗੜਾ ਹੋਇਆ ਸੀ, ਉਹ ਝਗੜੇ ਦੀ ਲੜਾਈ ਕਾਰਨ ਇਹ ਚਾਂਦੀ ਜਿਹੜੀ ਪੁਰਾਣੀ ਮੈਨੇਜਮੈਂਟ ਸੀ ਉਹਨਾਂ ਕੋਲ ਸੀ। ਉਹਨਾਂ ਦਾ ਕੋਈ ਮੰਦਰ ਨਾਲ ਹਿਸਾਬ ਕਿਤਾਬ ਸੀ, ਉਹ ਗੱਲ ਨਹੀਂ ਬਣੀ ਕਿਸੇ ਦਿਨਾਂ ਦੀ। ਪਰ ਜਿਹੜੀ ਇਹ ਹੁਣ ਮੈਨੇਜਮੈਂਟ ਸੁਭਾਸ਼ ਜੀ ਬਾਲਾ ਜੀ ਵਾਲੇ ਆਏ ਨੇ, ਇਹਨਾਂ ਨੇ ਮਿਹਨਤ ਕੀਤੀ, ਸੱਚੇ ਭਾਵਨਾ ਨਾਲ ਮਿਹਨਤ ਕੀਤੀ ਵੀ ਇਹਨੂੰ ਮੈਂ ਵਾਪਸ ਮੈਂ ਵੀ ਪਿਛਲੇ ਹਫ਼ਤੇ ਇਹਨੂੰ ਕਹਿ ਗਿਆ ਸੀ, ਮੈਂ ਕਿਹਾ ਯਾਰ ਜਿਹੜੇ ਆਪਣੇ ਦੇਵੀ ਦੇਵਤਿਆਂ ਦੇ ਬਰਤਨ ਨੇ ਜਾਂ ਹੋਰ ਨੇ, ਆਪਾਂ ਇੱਥੇ ਲੈ ਕੇ ਆਈਏ। ਤਾਂ ਇਹਨਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕੰਮ ਕੀਤਾ। ਪਹਿਲਾਂ ਮੈਨੇਜਮੈਂਟ ਆਈ, ਅਸੀਂ ਉਹਨਾਂ ਨੂੰ ਵੀ ਕਹਿੰਦੇ ਰਹੇ ਵੀ ਜਿਹੜਾ ਸਮਾਨ ਮੰਦਿਰ ਦਾ ਪਿਆ, ਉਹਦੀ ਘਰੇ ਪਿਆ ਨਹੀਂ ਫਲਦਾ। ਆਪਾਂ ਨੂੰ ਸੱਚੇ ਮਨੋਂ ਇੱਥੇ ਜਦੋਂ ਆਪਾਂ ਇੰਨੀ ਸੇਵਾ ਕੀਤੀ ਹੋਵੇ, ਇੱਥੇ ਉਵੇਂ ਹੀ ਕਰਨਾ ਚਾਹੀਦਾ।
2,86,000 ਦੇਣ ਤੋਂ ਬਾਅਦ ਉਹਨਾਂ ਨੇ ਡੋਨੇਟ ਵੀ ਕੀਤਾ ਪੈਸਾ ਉਹਦੇ ਵਿੱਚੋਂ, ਉਹਦੇ ਬਾਰੇ ਕੀ ਕਹਿਣਾ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦੀ ਕੋਈ ਮਾੜੀ ਮਨਸਾ ਨਹੀਂ ਸੀ। ਇਹ ਤਾਂ ਇੱਕ ਸਿਰਫ ਪੁਰਾਣੀ ਐਸਡੀ ਸਭਾ ਤੇ ਮਹਾਵੀਰ ਦਲ ਦੀ ਈਗੋ ਦੀ ਲੜਾਈ ਸੀ। ਕੋਈ ਮੇਰਾ ਖਿਆਲ ਬਰਨਾਲੇ ਦੇ ਵਿੱਚ ਜਿਹੜਾ ਰੱਬ ਨੂੰ ਮੰਨਣ ਵਾਲਾ, ਉਹ ਦੇਵੀ ਦੇਵਤਿਆਂ ਦੇ ਵਸਤਰ ਘਰੇ ਨਹੀਂ ਰੱਖਦਾ।
ਠੀਕ ਹੈ ਸਰ।
ਕਿਉਂਕਿ ਇੱਕ ਮਨ ਤੇ ਬਹੁਤ ਬੋਝ ਰਹਿੰਦਾ। ਇਹ ਧਾਰਮਿਕ ਖਿਆਲਾਂ ਦੀ ਧਰਤੀ ਹੈ Barnala, ਬਹੁਤ ਹੁੰਦੇ ਨੇ, ਇਦਾਂ ਦੀ ਕੋਈ ਗੱਲ ਨਹੀਂ ਸੀ। ਚਲੋ ਅੱਜ ਤੋਂ 18-20 ਸਾਲ ਬਾਅਦ ਇਹ ਮਿਲੀ ਆ, ਕਿਉਂਕਿ ਮੈਂ ਇਹ ਐਪੀਸੋਡ ਦੇ ਵਿੱਚ ਰਿਹਾ, ਦੇਖਿਆ, ਅਸੀਂ ਕੰਪਰੋਮਾਈਜ਼ ਕਰਾਇਆ। ਪਰ ਮੈਂ ਇੱਕ ਗੱਲ ਇੱਥੇ ਦੱਸਣੀ ਚਾਹੁੰਦਾ ਵੀ ਜਿਹੜੇ ਉਹ ਲੜਾਈ ਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਕਿਵੇਂ ਨਾ ਕਿਵੇਂ ਬਹੁਤ ਵੱਡਾ ਨੁਕਸਾਨ ਹੋਇਆ। ਮੈਂ ਚਲੋ ਅੱਗੇ ਪਿਛਲੀ ਗੱਲ 'ਚ ਨਹੀਂ ਜਾਣਾ ਚਾਹੁੰਦਾ। ਜਿਹਨੇ ਇਹ ਮੰਦਿਰ ਏਡੀ ਕੁ ਧਾਰਮਿਕ ਸਥਾਨ ਹੈ, ਜਿਹਨੇ ਪੰਗਾ ਲਿਆ, ਉਹਦਾ ਫਾਇਦਾ ਨਹੀਂ ਹੋਇਆ, ਨੁਕਸਾਨ ਹੀ ਹੋਇਆ। ਕਿਉਂਕਿ 1973 'ਚ ਮੈਂ ਇੱਥੇ ਆਏ ਸੀ, ਉਹ ਦਫ਼ਤਰ ਆ, ਉੱਥੇ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ। ਅਸੀਂ ਉਦੋਂ ਤੋਂ ਇੱਥੇ ਜੁੜੇ ਹੋਏ ਹਾਂ।
ਇਹ ਕਿੰਨੇ ਕਿੰਨੇ ਸਾਲ ਪੁਰਾਣਾ ਮੰਦਿਰ ਹੈ?
ਇਹ ਮੇਰੇ ਖਿਆਲ 120 25 ਸਾਲ ਪੁਰਾਣਾ ਮੰਦਿਰ ਹੈ।
ਇਹਦਾ ਕੀ ਇਤਿਹਾਸ ਹੈ ਸਰ?
ਇਤਿਹਾਸ ਇੱਥੇ ਬਸ ਪੰਚਾਇਤ ਜਗ੍ਹਾ ਹੈ, ਰੱਬ ਨੂੰ ਮੰਨਣ ਵਾਲੀ ਜਗ੍ਹਾ ਹੈ, ਵਧੀਆ ਜਗ੍ਹਾ ਹੈ।
ਆਸਥਾ ਦੀ ਪ੍ਰਤੀਕ ਹੈ ਜੀ।
ਆਸਥਾ ਦੇ ਪ੍ਰਤੀਕ ਆ, ਜਿੰਨੀ ਕਦੋਂ ਨਹੀਂ।
ਵਧਾਈ ਦੇ ਪਾਤਰ ਨੇ ਪ੍ਰਧਾਨ ਜੀ।
ਇੱਥੇ ਜਿਹੜੀ ਤੁਸੀਂ ਆਪਦੀ ਮੰਨਤਾ ਸੱਚੇ ਮਨੋਂ ਮੰਨ ਕੇ ਜਾਂਦੇ ਹੋ, ਉਹ ਪੂਰੀ ਹੁੰਦੀ ਆ।
ਇਹ ਮੈਂ ਦੁਬਾਰਾ ਫਿਰ ਨਵੀਂ ਮੈਨੇਜਮੈਂਟ ਨੂੰ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮਿਹਨਤ ਕੀਤੀ। ਮੈਂ ਇਹ ਉਮੀਦ ਕਰੂੰਗਾ ਅੱਗੇ ਨੂੰ ਇਹ ਮਿਹਨਤ ਕਰਦੇ ਰਹਿਣਗੇ ਵੀ ਇਹ ਮੰਦਿਰ ਸਾਡਾ ਇੱਕ ਧਾਮ ਬਣ ਜੇ ਜਾਵੇ।
ਤੁਹਾਡੇ ਨਾਲ ਦੈਨਿਕ ਸਵੇਰਾ ਤੋਂ ਮਹਿਮੂਦ ਮਨਸੂਰੀ, Barnala.
ਹਾਂ ਜੀ, ਵਧੀਆ ਵਧੀਆ ਵਧੀਆ।